ਅੰਮ੍ਰਿਤਸਰ ਦੀ ਰੈਲੀ ਦੇ ਅੰਦਰ ਪ੍ਰਤਾਪ ਸਿੰਘ Bajwa ਦੀ ਫੋਟੋ ਤੱਕ ਨਹੀਂ ਲਗਾਈ ਗਈ। ਪ੍ਰਤਾਪ ਸਿੰਘ Bajwa ਪਾਰਟੀ ਦੇ ਪ੍ਰਧਾਨ ਨੇ, ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। Bajwa ਸਾਹਿਬ, ਤੁਹਾਨੂੰ ਸੱਦਾ ਦਿੱਤਾ ਗਿਆ ਸੀ ਇਸ ਪਾਰਟੀ ਦਾ?
ਨਹੀਂ, ਮੈਨੂੰ ਤਾਂ ਕੋਈ ਸੱਦਾ ਨਹੀਂ ਦਿੱਤਾ ਗਿਆ ਜੀ। ਹਾਂਜੀ,
ਉਸ ਰੈਲੀ ਦੇ ਅੰਦਰ ਜਿਹੜੇ ਇੱਕ, ਕਿਉਂਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਤੁਹਾਡੀ ਫੋਟੋ ਹੋਣੀ ਚਾਹੀਦੀ ਸੀ, ਪੂਰੀ ਕਾਂਗਰਸ ਦੇਖਦੀ ਹੈ, ਉੱਥੇ ਤੁਹਾਡੀ ਫੋਟੋ ਵੀ ਨਹੀਂ ਲਾਈ ਗਈ।
ਚਲੋ ਕੋਈ ਗੱਲ ਨਹੀਂ, ਨਹੀਂ ਲਾਈ ਤੇ ਕੋਈ ਗੱਲ ਨਹੀਂ ਹੈ। ਕੈਪਟਨ ਸਾਹਿਬ ਖੁਦ ਵੀ ਪ੍ਰਧਾਨ ਰਹੇ ਨੇ, ਚੀਫ ਮਿਨਿਸਟਰ ਵੀ ਰਹੇ ਨੇ, Army ਦੇ ਕਪਤਾਨ ਵੀ ਰਹੇ ਨੇ, ਤੇ Army ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਪਹਿਲੀ ਟ੍ਰੇਨਿੰਗ ਹੁੰਦੀ ਏ ਉਹ dicipline ਦੀ ਹੁੰਦੀ ਏ। ਮੇਰਾ ਖਿਆਲ ਬਾਕੀ ਤੇ ਸਾਰਾ ਕੁਝ ਸਿੱਖੇ ਨੇ Army ਦੇ ਵਿੱਚੋਂ, ਹੋ ਸਕਦਾ dicipline ਵਾਲੀ ਗੱਲ ਜਿਹੜੀ ਹੈ ਇਹ ਪੂਰੀ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਨਾ ਕੋਈ ਕੁਤਾਹੀ ਹੈ। ਪਾਰਟੀ ਦੀਆਂ ਰੈਲੀਆਂ ਜਿਹੜੀਆਂ ਨੇ ਉਹ ਪ੍ਰਧਾਨ ਕੋਈ ਵੀ ਹੋਏ ਉਹਨੂੰ ਬੁਲਾਉਣਾ ਵੀ ਚਾਹੀਦਾ ਸੀ ਤੇ ਸ਼ੋਭਾ ਵੀ ਤਾਂ ਹੀ ਦਿੰਦੀਆਂ। ਜੇ ਇੱਥੇ ਕਿਸੇ ਦੀ ਗੱਲ ਹੈ ਤੇ ਜਮਾਤ ਦੀ ਹੈ, ਵਰਕਰਾਂ ਦੇ ਸਿਰ ਉੱਤੇ ਤੇ ਕਾਡਰਸ ਦੇ ਸਿਰ ਉੱਤੇ ਹੁੰਦੀ ਹੈ।
Bajwa ਸਾਹਿਬ, ਇਹ ਲੱਗਦਾ ਕਿ ਹਾਈ ਕਮਾਂਡ ਦੇ ਕਿਸੇ ਲੀਡਰ ਨੇ ਨਾ ਆ ਕੇ Capt. Amrinder ਸਿੰਘ ਨੂੰ ਇੱਕ ਮੈਸੇਜ ਦਿੱਤਾਗਾ ਕਿ ਰਾਹ ਤੇ ਆ ਜਾਓ, ਨਹੀਂ ਕਾਰਵਾਈ ਹੋਊਗੀ?
ਸੌ ਫੀਸਦੀ ਇਸ ਰੈਲੀ ਨੂੰ ਪਾਰਟੀ ਹਾਈ ਕਮਾਂਡ ਦੀ ਕਿਸੇ ਕਿਸਮ ਦੀ ਵੀ ਕੋਈ ਜਿਸ ਕਿਸਮ ਦਾ ਆਸ਼ੀਰਵਾਦ ਹੁੰਦਾ ਉਹ ਨਹੀਂ ਹੋਇਆ। ਪਾਰਟੀ ਜ਼ਰੂਰ ਚਾਹੁੰਦੀ ਸੀ ਕਿ ਜੇ ਇਹਨਾਂ ਨੇ ਭਾਵੇਂ ਪਾਰਲੀਮੈਂਟ ਹਲਕੇ 'ਚ ਹੀ ਰੈਲੀ ਕਰਨੀ ਸੀ, ਉਹਦੇ ਵਿੱਚ ਜਾਂ ਤੇ ਹਲਕੇ ਤੱਕ ਹੀ ਮਹਦੂਦ ਰੱਖਦੇ, ਤੇ ਜੇ ਹਲਕੇ ਦੀ ਰੈਲੀ ਦਾ ਨਾਂ ਦੇ ਕੇ ਤੁਸੀਂ ਸਮੁੱਚੇ ਪੰਜਾਬ ਤੋਂ ਸਾਰੇ ਆਪਣੇ ਸਿੰਪਥਾਈਜ਼ਰ ਤੇ ਲੋਕਾਂ ਨੂੰ ਸੱਦ ਕੇ ਸ਼ਕਤੀ ਸ਼ਕਤੀ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ, ਤੇ ਮੈਨੂੰ ਨਹੀਂ ਸਮਝ ਆਇਆ ਸ਼ਕਤੀ ਪ੍ਰਦਰਸ਼ਨ ਵਿਖਾਣਾ ਕਿਹਨੂੰ ਚਾਹੁੰਦੇ ਨੇ, ਕਿਉਂਕਿ ਭਾਜਪਾ ਤੇ ਉੱਥੇ ਹੀ ਹੈ ਨਹੀਂ, ਅਕਾਲੀ ਉੱਥੇ ਹੀ ਹੈ ਨਹੀਂ, ਤੇ ਜੇ ਸ਼ਕਤੀ ਪ੍ਰਦਰਸ਼ਨ ਕਰਨਾ ਸੀ ਤੇ ਇਹਦੇ ਉੱਤੇ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਬੁਲਾਣੀ ਚਾਹੀਦੀ ਸੀ।
ਮਾਰਚ, ਜਿਹੜੀ ਮਾਰਚ ਵਾਲੀ ਤੁਹਾਡੀ ਰੈਲੀ ਆ ਰਹੀ ਹੈ ਜਿਸ 'ਚ ਰਾਹੁਲ ਵੀ ਆ ਰਹੇ ਨੇ, ਤੁਹਾਨੂੰ ਲੱਗਦਾ ਉਹ ਏਕਤਾ ਦਾ ਸੁਨੇਹਾ ਹੋਏਗੀ? ਔਰ ਜਿਹੜੀਆਂ ਇਸ ਤਰ੍ਹਾਂ ਦੀਆਂ ਰੈਲੀਆਂ ਨੇ ਕੈਪਟਨ ਵਾਲੀਆਂ, ਇਹ ਪਾਰਟੀ ਦੇ ਅੰਦਰ ਡਿਫਰੈਂਸ ਪੈਦਾ ਕਰ ਰਹੀਆਂ ਨੇ, ਪਾਰਟੀ ਧੜੇਬੰਦੀ ਪੈਦਾ ਕਰ ਰਹੀਆਂ ਨੇ?
ਮੈਂ ਇਹਦੇ ਬਾਰੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਤੁਸੀਂ ਬੜੇ ਸਿਆਣੇ ਹੋ, ਸੁਣਨ ਵਾਲੇ ਬੜੇ ਸਿਆਣੇ ਨੇ, ਵੋਟਰ ਹਰ ਚੀਜ਼ ਸਮਝਦੇ ਨੇ। ਰਾਹੁਲ ਜੀ ਨੇ ਜਦੋਂ ਇੱਥੇ ਆਣਾ ਉਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਇਤਿਹਾਸਿਕ ਇੰਨਾ ਵੱਡਾ ਇਕੱਠ ਕਈ ਸਾਲਾਂ ਤੋਂ ਨਹੀਂ ਹੋਇਆ ਹੋਣਾ। ਕਾਂਗਰਸ ਦੀ ਸਾਰਾ ਕਾਡਰ ਆਏਗਾ, ਸਾਰੇ ਐਮਐਲਏਜ਼ ਆਉਣਗੇ, ਸਾਰੀ ਟੌਪ ਲੀਡਰਸ਼ਿਪ ਬੁਲਾਈ ਜਾਏਗੀ, ਤੇ ਉਹਦੇ ਵਿੱਚ ਸਮੁੱਚੇ ਹਿੰਦੁਸਤਾਨ ਨੂੰ ਇੱਕ ਮੈਸੇਜ ਜਿਹੜਾ ਹੈ ਕਾਂਗਰਸ ਦਾ ਰਾਹੁਲ ਗਾਂਧੀ ਜੀ ਦੇ ਕੇ ਜਾਣਗੇ। ਸੋ ਉਸ ਰੈਲੀ ਦੀ ਅਸੀਂ ਵੱਡੇ ਪੈਮਾਨੇ ਤੇ ਹੁਣ ਤਿਆਰੀ ਸ਼ੁਰੂ ਕਰਨ ਲੱਗੇ ਹਾਂ। ਮਾਰਚ ਦੇ ਵਿੱਚ ਉਹ ਆਉਣਗੇ, ਵੱਡਾ ਇੱਕ ਇਕੱਠ ਹੋਏਗਾ। ਤੋ ਇਹ ਮੈਂ ਜ਼ਰੂਰ ਮੈਸੇਜ ਦੇਣਾ ਚਾਹਾਂਗਾ ਆਪਣੇ ਸਾਰੇ ਸਾਥੀਆਂ ਨੂੰ ਕਿ ਕੋਈ ਵੀ ਇੰਡੀਵਿਜੂਅਲ ਜਿਹੜਾ ਹੈ ਪਾਰਟੀ ਤੋਂ ਵੱਡਾ ਨਹੀਂ ਹੁੰਦਾ, ਕਿਸੇ ਨੂੰ ਇਹ ਗਲਤਫਹਿਮੀ ਰੱਖਣੀ ਨਹੀਂ ਚਾਹੀਦੀ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.